ਅੱਜ ਕੱਲ ਦੇ ਬੱਚੇ ਬਹੁਤ ਹੀ ਜ਼ਿਆਦਾ ਅਸਤਰ ਆ। ਸਾਡੇ ਟਾਈਮ 'ਚ ਤਾਂ ਬੱਚਿਆਂ ਨੂੰ ਨਲੀਆਂ ਪੂੰਝਣੀਆਂ ਨਹੀਂ ਸੀ ਆਉਂਦੀਆਂ, ਪਰ ਇਸ ਟਾਈਮ 'ਚ ਬੱਚੇ ਬਹੁਤ ਹੀ ਜ਼ਿਆਦਾ ਐਡਵਾਂਸ ਹੋ ਚੁੱਕੇ ਆ। ਉਹ ਜੋ ਮੋਬਾਈਲ ਫੋਨਾਂ ਤੇ ਦੇਖਦੇ ਆ, ਪਤੰਦਰ ਉਹੀ ਕੰਮ ਕਰਦੇ ਆ। ਹਾਲ ਹੀ ਵਿੱਚ ਆ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਨੂੰ ਵੇਖ ਕੇ ਸੱਚੀ ਤੁਹਾਨੂੰ ਬਹੁਤ ਹੀ ਜ਼ਿਆਦਾ ਹਾਸਾ ਆਵੇਗਾ। ਇਸ ਵੀਡੀਓ ਕਲਿੱਪ 'ਚ ਦੇਖੋਗੇ ਵੀ ਇੱਕ ਵਿਆਹ ਚੱਲਦਾ ਪਿਆ ਹੈ, ਵਿਆਹ ਵਾਲੀ ਕੁੜੀ ਖਲੋਤੀ ਹੋਈ ਏ, ਤਾਂ ਇੱਕ ਆ ਅਸਤਰ ਜਿਹਾ ਸਤਾਨ ਦੀ ਟੂਟੀ ਨਿੱਕਾ ਜਿਹਾ ਜਵਾਕ ਕੁੜੀ ਦੇ ਲਾਗੇ ਆ ਜਾਂਦਾ ਏ। ਕੁੜੀ ਨੂੰ ਕੀ ਪਤਾ ਸੀ ਇਹ ਪਤੰਦਰ ਹੁਣ ਕੋਈ ਹਰਕਤ ਕਰੇਗਾ। ਕੁੜੀ ਆਪਣੇ ਸੁਭਾਅ 'ਚ ਖਲੋਤੀ ਹੋਈ ਏ, ਪਰ ਇਹ ਨਿੱਕਾ ਜਿਹਾ ਜਵਾਕ ਨਾ ਜਾ ਕੇ ਕੁੜੀ ਦੀ ਧੁੰਨੀ 'ਚ ਉਂਗਲ ਦੇ ਦਿੰਦਾ, ਜਿਸ ਤੋਂ ਬਾਅਦ ਕੁੜੀ ਨੂੰ ਗੁੱਸਾ ਆਉਂਦਾ ਤੇ ਇੱਕ ਥੱਪੜ ਮਾਰਦੀ ਤੇ ਨਾਲ ਹੀ ਜਵਾਕ ਉਹ ਸਾਈਡ ਤੇ ਡਿੱਗਦਾ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਕੁੜੀ ਨੇ ਚਪੇੜ ਮਾਰ ਕੇ ਸਹੀ ਕੀਤਾ ਜਾਂ ਫਿਰ ਨਹੀਂ। ਤੇ ਹਾਂ, ਇਸ ਵੀਡੀਓ ਨੂੰ ਉਸ ਯਾਰ ਤੱਕ ਜਰੂਰ ਸ਼ੇਅਰ ਕਰਿਓ ਜੋ ਇਵੇਂ ਦੀਆਂ ਹਰਕਤਾਂ ਕਰਦਾ ਰਹਿੰਦਾ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।